ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਰੇਟ ਕਿੰਨੇ ਕਿੰਨੇ ਨੂੰ ਹੋ ਗਏ ਆ। ਚਾਹੇ ਸਰੋਂ ਦੇ ਤੇਲ ਦੀ ਗੱਲ ਕਰ ਲਓ, ਜਿਹੜਾ ਕੱਲ 70-80 ਰੁਪਏ ਵਿਕ।
ਇਸ ਕਰਕੇ ਇੱਕੋ ਖੁਰਲੀ ਦੇ ਵਛੇਰੇ ਆ ਸਾਰੇ ਦੇ ਸਾਰੇ। ਉਹ ਸਾਰੇ ਦੇ ਸਾਰੇ ਇਹ ਦੇਸ਼ ਵੇਚਣ ਤੇ ਲੱਗੇ ਹੋਏ ਆ। ਇਸ ਕਰਕੇ ਭਰਾਵੋ, ਦੇ ਨਾਲ ਮਜ਼ਦੂਰਾਂ ਦੇ ਸਾਂਝੇ ਮੋਰਚੇ ਦੀਆਂ ਇੱਕ ਵੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਹਾਜ਼ਰ ਨਹੀਂ ਹੋਇਆ। ਜਾਣੀ ਤੁਹਾਡੀਆਂ ਮੰਗਾਂ ਮੰਨਣੀਆਂ ਤਾਂ ਦੂਰ ਦੀ ਗੱਲ। ਇਸ ਵਾਸਤੇ ਇਹਨਾਂ ਤੋਂ ਭਰੋਸਾ ਕਰਨਾ, ਇਹਨਾਂ ਤੋਂ ਇਹ ਸਮਝਣਾ ਕਿ ਸਾਨੂੰ ਇਹ ਕੁਝ ਦੇਣਗੇ ਤਾਂ ਕੱਟਿਆਂ ਵਾਲੇ। ਇਸ ਵਾਸਤੇ ਭਰਾਵੋ, ਲਗਾਤਾਰ ਜਾਣੀ ਇਹ ਸਾਰੇ ਦਾ ਸਾਰਾ ਕੰਮ ਜਾ ਰਿਹਾ ਲੋਕਾਂ ਦੇ ਹੱਥ ਵਿਹਲੇ ਹੈ। ਇਹ ਸਾਰਾ ਕੁਝ ਕਰਦੇ ਹੋਏ ਬਚੀ ਜਿਹੜਾ ਕੁਲਤਾਰ ਦੇ ਨੇੜੇ ਆ, ਜਿਹੜਾ ਫਰੀਦਕੋਟ ਵਾਲੇ ਗੁਰਦਿੱਤ ਦੇ ਨੇੜੇ ਆ, ਜਾਣੀ ਕੰਮ ਤਾਂ ਫਿਰ ਉਹਨਾਂ ਨੂੰ ਹੀ ਮਿਲੂਗਾ। ਜਾਣੀ ਥੱਲੇ ਤੱਕ ਦਖਲ ਦਿੱਤਾ ਜਾ ਰਿਹਾ। ਇਸ ਕਰਕੇ ਜਾਣੀ ਲਗਾਤਾਰ ਬਜਟ ਘਟਾਏ ਜਾ ਰਹੇ ਆ। ਇਸ ਵਾਰ 85,000 ਕਰੋੜ ਰੁਪਈਆ। ਕੁਲਤਾਰ ਸੰਧਵਾਂ ਦਾ ਬਿਆਨ ਆਇਆ ਕਿ ਸਾਡੇ ਖਜ਼ਾਨੇ 'ਚ ਪੈਸੇ ਨਹੀਂ ਹੈ, ਜਦੋਂ ਹੋਏ ਉਦੋਂ ਦੇ ਦਾਂਗੇ। ਤੇ ਆਪਦੇ ਵਾਰੀ ਕਹਿੰਦੇ ਸੀ ਖਜ਼ਾਨੇ ਨੂੰ ਫਿਰ ਪੀਪਾ ਕਹੋ ਜੇ ਖਾਲੀ ਹੈ ਤਾਂ। ਇਹਨਾਂ ਮਜ਼ਦੂਰਾਂ ਦੀਆਂ ਪੈਨਸ਼ਨਾਂ ਦੀ ਗੱਲ ਆਉਂਦੀ ਹੈ, ਜਦੋਂ ਇਹਨਾਂ ਦੇ ਨਰੇਗਾ ਦੇ ਕੰਮ ਦੀ ਗੱਲ ਆਉਂਦੀ ਹੈ, ਜਦੋਂ ਔਰਤਾਂ ਨੂੰ 1000 ਰੁਪਏ ਦੀ ਦਿੱਤੀ ਹੋਈ ਗਰੰਟੀ ਦੀ ਗੱਲ ਕਰਦੇ ਆ, ਉਦੋਂ ਤੁਹਾਡਾ ਖਜ਼ਾਨਾ।
ਆਪ ਸਰਕਾਰ ਮੁਰਦਾਬਾਦ। ਗਰੰਟੀਆਂ ਕਰਕੇ ਮੁੱਕਰਨ ਵਾਲੀ ਆਪ ਸਰਕਾਰ ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਸਰਕਾਰਾਂ ਤੋਂ ਨਾ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਮਜ਼ਦੂਰਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਮਜ਼ਦੂਰ।
ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਹਾਂ ਸੰਦੀਪ ਕੌਰ ਜੀ, ਅੱਜ ਸਪੀਕਰ ਸਾਹਿਬ ਦੀ ਕੋਠੀ ਅੱਗੇ ਧਰਨਾ ਦਿੱਤਾ ਜਾ ਰਿਹਾ, ਇਹਦਾ ਕੀ ਕਾਰਨ ਹੈ ਔਰ ਤੁਹਾਡੀਆਂ ਕੀ ਕੀ ਮੰਗਾਂ ਨੇ?
ਸਰ, ਸਾਡੀਆਂ ਮੰਗਾਂ ਮਤਲਬ ਕਿ ਅਸੀਂ ਪਹਿਲਾਂ ਵੀ 10 ਤਰੀਕ ਨੂੰ ਮੰਗ ਪੱਤਰ ਦੇ ਕੇ ਗਏ ਆ ਸਾਹਿਬ ਕੁਲਤਾਰ ਸਿੰਘ ਸੰਧਵਾਂ ਨੂੰ, ਤੇ ਅੱਜ ਉਸੇ ਮਤਲਬ ਕਿ ਜਿਹੜੀਆਂ ਜੋ ਸਾਡੀਆਂ ਮੰਗਾਂ ਸੀਗੀਆਂ ਸਾਡੇ ਪਹਿਲਾਂ ਮੰਗ ਪੱਤਰ ਦੇ ਵਿੱਚ, ਉਹਨਾਂ ਮੰਗਾਂ ਤੇ ਹੀ ਅਸੀਂ ਅੱਜ ਫੇਰ ਇਹਨਾਂ ਦੇ ਦਰ ਦੇ ਮੂਹਰੇ ਝੰਡੇ ਗੱਡ ਕੇ ਬੈਠੇ ਆ ਜੀ। ਤੇ ਇਦੋਂ 2.5 ਸਾਲ ਪਹਿਲਾਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵੋਟਾਂ ਲੈਣ ਮੌਕੇ ਕਹਿੰਦੇ ਸੀ ਵੀ ਤੁਹਾਨੂੰ ਜਿੰਨੀਆਂ ਵੀ ਸਾਡੇ ਚੋਣ ਗਰੰਟੀਆਂ ਇਹਨਾਂ ਨੇ ਗਰੰਟੀ ਕੀਤੀ ਸੀ, ਉਹ ਅੱਜ ਤੱਕ ਇੱਕ ਵੀ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ। ਸਾਡੇ ਨਾਲ ਔਰਤਾਂ ਨਾਲ 1000 ਰੁਪਈਆ ਵਾਅਦਾ ਕੀਤਾ ਸੀ, ਉਹ ਨਹੀਂ ਸਾਨੂੰ ਹਲੇ ਤੱਕ ਮਿਲਿਆ। ਜੇ ਸਾਨੂੰ ਮਤਲਬ ਕਿ ਪਲਾਟਾਂ ਦੇ ਵਿੱਚ ਹੋਇਆ ਸੀ ਅਸੀਂ, ਉਹ ਨਹੀਂ ਹਜੇ ਤੱਕ ਸਾਨੂੰ ਪਲਾਟਾਂ ਦਾ ਕੋਈ ਨਹੀਂ ਮਤਲਬ ਕਿ ਉਹ ਕੀਤਾ ਵੀ ਹੱਕ ਦਿੱਤਾ। ਤੇ ਨਾ ਹੀ ਤਾਂ ਮਤਲਬ ਕਿ ਜੇ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਸੀਗੇ ਸਾਡੇ, ਮਤਲਬ ਕਿ ਅਸੀਂ ਉਹ ਮੰਗ ਪੱਤਰ ਵਿੱਚ ਸਾਡੇ ਇਹ ਸਾਰੀਆਂ ਮੰਗਾਂ ਵੀ ਅਸੀਂ ਜਿਹੜੇ ਫਾਈਨੈਂਸ ਕੰਪਨੀਆਂ ਦੇ ਕਰਜ਼ੇ ਆ ਸਾਡੇ ਉਹ ਮਾਫ ਕੀਤੇ ਜਾਣ, ਸਾਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣ। ਸਾਡੇ ਜਿਹੜੇ ਇਹਨਾਂ ਨੇ 2500 ਰੁਪਈਆ ਵਾਅਦਾ ਕੀਤਾ ਸੀ ਪੈਨਸ਼ਨ ਦਾ, ਸਾਨੂੰ ਉਹ ਨਹੀਂ ਹਲੇ ਤੱਕ ਲਾਗੂ ਕੀਤਾ ਇਹਨਾਂ ਨੇ। ਮਤਲਬ ਕਿ ਇਹਨਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ 2.5 ਸਾਲਾਂ ਵਿੱਚ।
ਹੁਣ ਕਦੋਂ ਤੱਕ ਜੇ ਮੰਨ ਲਓ ਇਹ ਤੁਹਾਡੀਆਂ ਕੋਈ ਹੱਲ ਨਹੀਂ ਹੁੰਦਾ, ਫਿਰ ਅੱਗੇ ਅੱਗੇ ਜਾ ਕੇ ਕੀ?
ਸਰ, ਸਾਡੇ ਧਰਨੇ ਏਦਾਂ ਹੀ ਜਾਰੀ ਰਹਿਣਗੇ ਜੀ, ਕਿਉਂਕਿ ਜਿੰਨਾ ਚਿਰ ਇਹ ਸਾਡੇ ਵਾਅਦੇ ਪੂਰੇ ਨਹੀਂ ਕਰਦੇ, ਉਹਨਾਂ ਟਾਈਮ ਅਸੀਂ ਆਏਂ ਝੰਡੇ 'ਚ ਡੰਡਾ ਪਾ ਕੇ ਹੀ ਰੱਖਾਂਗੇ।
ਗਏ ਆ ਜੀ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ 4 ਮੰਤਰੀਆਂ ਦੇ ਘਰਾਂ ਅੱਗੇ ਧਰਨੇ ਲਾ ਰਹੇ ਹਾਂ।
ਡਿਪੂਆਂ ਦੇ ਉੱਤੇ ਸਾਰੇ ਤਰ੍ਹਾਂ ਦਾ ਰਾਸ਼ਨ ਮਿਲਦਾ ਸੀ, ਪਰ ਅੱਜ ਉਹ ਪੂਰੀ ਤਰ੍ਹਾਂ ਦੇ ਨਾਲ ਜਿਹਨੂੰ ਜਨਤਕ ਵੰਡ ਪ੍ਰਣਾਲੀ ਦਾ ਨਾਂ ਦਿੱਤਾ ਗਿਆ, ਉਹ ਜਨਤਕ ਜਿਹਦੇ ਤਹਿਤ ਮਿੱਟੀ ਦਾ ਤੇਲ, ਖੰਡ, ਚਾਹ ਪੱਤੀ, ਮਾਚਸਾਂ, ਲੀੜਾ ਕੱਪੜਾ ਉਹ ਮਿਲਦਾ ਹੁੰਦਾ ਸੀ ਜਦੋਂ ਕਿਸੇ ਵੇਲੇ, ਪਰ ਅੱਜ ਉਹ ਨਹੀਂ ਮਿਲਦਾ।
ਇੱਧਰ ਫਰੀਦਕੋਟ ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਆ। ਇਸ ਕਰਕੇ ਮੰਗਾਂ ਇਹ ਆ ਜੀ ਕਿ ਪੰਜਾਬ ਸਰਕਾਰ ਨੇ ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਮੁਲਾਜ਼ਮਾਂ ਨਾਲ, ਨੌਜਵਾਨਾਂ ਨਾਲ, ਸਾਰਿਆਂ ਨਾਲ ਹੀ ਵਾਅਦੇ ਕੀਤੇ ਸੀਗੇ, ਜਿਹਦੇ ਚੋਂ ਇਹ ਹੈ ਕਿ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ 1000 ਰੁਪਇਆ ਦੇਵਾਂਗੇ।
ਆਪ ਸਰਕਾਰ ਦੇ ਆਉਣ ਤੋਂ ਬਾਅਦ ਜਿਹੜੀ ਕਣਕ ਇਹਨਾਂ ਨੇ ਕਿਹਾ ਸੀ ਅੱਗੋਂ ਪਹਿਲੀਆਂ ਸਰਕਾਰਾਂ ਨੇ ਕਿ ਜਨਤਕ ਵੰਡ ਪ੍ਰਣਾਲੀ ਤਹਿਤ ਨਹੀਂ, ਹੁਣ ਫੂਡ ਸਿਕਿਉਰਿਟੀ ਐਕਟ ਤਹਿਤ ਕਾਨੂੰਨ ਬਣਾਤਾ ਇਹਨਾਂ ਨੇ।
ਇਸੇ ਤਰ੍ਹਾਂ ਮਜ਼ਦੂਰਾਂ ਦਾ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਇਸੇ ਤਰ੍ਹਾਂ ਇਹ ਵਾਅਦਾ ਕੀਤਾ ਸੀ ਕਿ ਘੱਟੋ ਘੱਟ ਮਤਲਬ 4 ਹਫ਼ਤਿਆਂ ਦੇ ਵਿੱਚ ਅਸੀਂ ਜਿਹੜਾ ਨਸ਼ਾ ਹੈ ਉਹ ਬਿਲਕੁਲ ਬੰਦ ਕਰ ਦਾਂਗੇ। ਪਿਛਲੀ 15 ਅਗਸਤ ਵੇਲੇ ਇਹ ਕਹਿ ਗਿਆ ਵੀ ਅਸੀਂ ਅਗਲੀ 15 ਅਗਸਤ ਤੱਕ ਅਸੀਂ ਬੰਦ ਕਰ ਦਾਂਗੇ।
ਉਹ ਕਾਨੂੰਨ ਦੇ ਤਹਿਤ ਦਾਲ ਤੇ ਆਟਾ ਦਿਆ ਕਰਾਂਗੇ, ਦਾਲ ਤੇ ਕਣਕ ਦਿਆ ਕਰਾਂਗੇ, ਪਰ ਹੌਲੀ ਹੌਲੀ ਉਹ ਦਾਲਾਂ ਵੀ ਬੰਦ ਕਰ ਦਿੱਤੀਆਂ ਗਈਆਂ।
ਜਾਣੀ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਪਲਾਟਾਂ ਦੀ ਗੱਲ ਕਰੀ, ਜਿਹੜੇ ਕੱਚੇ ਪਲਾਟ ਆ ਉਹਨਾਂ ਦੇ ਕਬਜ਼ੇ ਦੇ ਦਾਂਗੇ। ਸਾਡੇ ਨਾਲ ਜਿੰਨੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਇਹ ਬਾਰ-ਬਾਰ ਵੀ ਅਸੀਂ ਮਤਲਬ ਲਗਾਤਾਰ ਇਜਲਾਸ ਕਰ ਰਹੇ ਹਾਂ, ਇਜਲਾਸ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਬੇਘਰਿਆਂ ਨੂੰ ਪਲਾਟ ਦੇਵਾਂਗੇ।
ਇਸੇ ਤਰ੍ਹਾਂ ਜਾਣੀ ਅੱਜ ਜਦੋਂ 2 ਰੁਪਈਏ ਵਾਲੀ ਕਣਕ ਹੈ, ਆ ਜਿਹੜੀ ਕਰੋਨਾ ਪੀੜ ਜਦੋਂ ਕਰੋਨਾ ਆਇਆ, ਲੋਕਡਾਊਨ ਤੋਂ ਬਾਅਦ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਉਹ ਬਾਕੀ ਜਿਹੜੀ ਜਨਤਕ ਵੰਡ ਪ੍ਰਣਾਲੀ ਦੀ ਕਣਕ ਹੈ ਉਹ ਵੀ ਬੰਦ ਕਰ ਦਿੱਤੀ ਹੈ।
ਜਾਣੀ ਇਹ ਕੁੱਲ ਗੱਲਾਂ ਇਦੋਂ ਬਿਨਾਂ ਜਾਣੀ ਕਰਜ਼ਾ ਜਿਹੜਾ ਚੜਿਆ ਹੋਇਆ ਮਜ਼ਦੂਰਾਂ ਸਿਰ, ਉਹ ਕਰਜ਼ੇ ਦੇ ਜਾਲ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਵਾ ਮਜ਼ਦੂਰਾਂ ਦਾ। ਜਾਣੀ ਮਜ਼ਦੂਰ ਔਰਤਾਂ 7-7 8-8 ਕੰਪਨੀਆਂ ਤੋਂ ਕਰਜ਼ਾ ਲਈ ਬੈਠੀਆਂ, ਜਿਹੜਾ ਜਾਣੀ ਉਹ ਇਕੱਲਾ ਉਹਨਾਂ ਦਾ ਕਰਜ਼ਾ ਹੀ ਲਾਹ ਰਹੀਆਂ, ਜਾਣੀ ਆਪਦਾ ਖਾਣ ਪੀਣ ਦਾ, ਘਰ-ਬਾਰ ਦਾ, ਹੋਰ ਸਾਰਾ ਕੁਝ, ਜਾਣੀ ਉਹ ਮੱਕੜੀ ਦੇ ਜਾਲ ਵਾਂਗੂ ਉਹਦੇ ਵਿੱਚ ਹੀ ਫਸੀਆਂ ਹੋਈਆਂ।
ਉਹ ਸਿਰਫ ਕਰੋਨਾ ਪੀੜ ਦੀ ਕਣਕ ਫ੍ਰੀ 20 ਤੋਂ 24 ਤੱਕ ਦੇਣ ਦਾ ਫੈਸਲਾ ਹੋਇਆ ਹੈ, ਉਹ ਦਿੱਤੀ ਜਾ ਰਹੀ ਹੈ। ਤੇ ਕਦੇ 5 ਕਿਲੋ ਕਰ ਦਿੰਦੇ ਆ, ਕਦੇ 10 ਕਿਲੋ ਕਰ ਦਿੰਦੇ ਆ ਤੇ ਕਦੇ 15 ਕਿਲੋ ਕਰ ਦਿੰਦੇ ਆ।
ਇਸ ਕਰਕੇ ਮਜ਼ਦੂਰਾਂ ਦੀਆਂ ਕੁੱਲ ਮੰਗਾਂ ਵਾਸਤੇ ਸਾਡਾ ਹੈਗਾ ਵੀ ਆਹ ਮੰਗਾਂ ਹੱਲ ਕਰੋ, ਪਰ ਪੰਜਾਬ ਸਰਕਾਰ ਐਡੀ ਢੀਠ ਆ ਕਿ 8 ਮੀਟਿੰਗਾਂ ਹੋ ਗਈਆਂ, 8 ਮੀਟਿੰਗਾਂ ਦੇ ਵਿੱਚ ਇੱਕ ਵਾਰੀ ਵੀ ਭਗਵੰਤ ਮਾਨ ਮਜ਼ਦੂਰਾਂ ਦੀ ਮੀਟਿੰਗ 'ਚ ਕਦੇ ਹਾਜ਼ਰ ਨਹੀਂ ਹੋਇਆਗਾ ਤੇ ਕੋਈ ਵੀ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ।
ਇਸ ਤਰ੍ਹਾਂ ਇਹ ਤੁਹਾਨੂੰ ਪਰਖ ਰਹੇ ਆ ਕਿ ਕਿੰਨਾ ਕੁ ਲੋਕ ਹੁੰਦਾ, ਕਿੰਨਾ ਕੁ ਵਿਰੋਧ ਹੁੰਦਾ, ਉਸ ਗੱਲ ਨੂੰ ਦੇਖਿਆ ਜਾ ਰਿਹਾ ਤੇ ਹੌਲੀ ਹੌਲੀ ਉਹ ਵੀ ਖਤਮ ਕਰ ਦਿੱਤੀ ਜਾਣੀ ਆ।
ਇਦੋਂ ਬਿਨਾਂ ਸਮਾਂ ਸਮਗਲਰਾਂ ਦੀ ਜਿਹੜੀ ਗਿਣਤੀ ਵੱਧਦੀ ਜਾ ਰਹੀ ਆ, ਜਿਹੜੇ ਨੌਜਵਾਨ ਮੁੰਡੇ ਹੈਗੇ ਆ, ਕੁੜੀਆਂ ਹੈਗੀਆਂ ਕਿੰਨੀਆਂ ਸੋਸ਼ਲ ਮੀਡੀਆ ਦੇ ਉੱਤੇ ਜਾਣੀ ਕੁੜੀਆਂ ਨਸ਼ੇ 'ਚ ਗ੍ਰਸਤ ਹੋ ਰਹੀਆਂ, ਜਾਣੀ ਨੌਜਵਾਨਾਂ ਦੇ ਹੱਥਾਂ 'ਚੋਂ ਸਰਿੰਜਾਂ ਨਹੀਂ ਨਿਕਲ ਰਹੀਆਂ ਬਾਹਾਂ 'ਚੋਂ, ਜਾਣੀ ਇਹ ਹਾਲਤ ਬਣੀ ਹੋਈ ਹੈ।
ਇਸੇ ਤਰ੍ਹਾਂ ਪੀਲੇ ਕਾਰਡਾਂ ਦੇ ਤਹਿਤ ਸਾਡੇ ਮਜ਼ਦੂਰਾਂ ਨੂੰ ਮਿਲਣ ਵਾਲੇ ਕਰਜ਼ੇ ਜਿਹੜੇ ਕਿਸੇ ਵੇਲੇ ਮੱਝਾਂ ਗਾਵਾਂ ਭੇਡਾਂ ਬੱਕਰੀਆਂ ਸਬਜ਼ੀਆਂ ਵਾਸਤੇ ਮਿਲਦੇ ਸੀ, ਉਹ ਕਰਜ਼ੇ ਇਹਨਾਂ ਨੇ ਖੇਤੀ ਨੀਤੀ ਬਦਲੀ ਆ ਹਾਕਮਾਂ ਨੇ।
ਇਦੋਂ ਬਿਨਾਂ ਜਾਣੀ ਭਗਵੰਤ ਮਾਨ ਸਰਕਾਰ ਨੇ ਨਵਾਂ ਫਰਮਾਨ ਚਾੜਤਾ ਇਸ ਵਾਰ ਹਜ਼ਾਰਾਂ ਨੌਜਵਾਨ ਜਿਹੜੇ ਐਸਸੀ ਬੱਚੇ ਹੈਗੇ ਆ, ਉਹ ਕਾਲਜਾਂ 'ਚ ਦਾਖਲਾ ਨਹੀਂ ਲੈ ਸਕੇ, ਕਿਉਂਕਿ ਇਹਨਾਂ ਨੇ ਪੀਟੀਏ ਫੰਡ ਦੀ ਜਿਹੜੀ ਬੇਲੋੜੀ ਸ਼ਰਤ ਉਹ ਮੜਤੀ ਤੇ ਪੀਟੀਏ ਫੰਡ ਲੱਗਣ ਨਾਲ ਜਾਣੀ ਜਿੰਨੀ ਉਹ ਫੀਸ ਉਹਨਾਂ ਨੇ ਵਧਾਤੀ, ਉਹ ਫੀਸ ਮਜ਼ਦੂਰਾਂ ਤੋਂ ਨਹੀਂ ਭਰੀ ਜਾ ਸਕੀ।
ਖੇਤੀ ਨੀਤੀ ਬਦਲ
ਇਸ ਕਰਕੇ ਹਜ਼ਾਰਾਂ ਮਜ਼ਦੂਰ ਆ ਜਿਹੜੇ ਉਹ ਵਾਂਝੇ ਰਹਿ ਗਏ। ਦੇਖੋ ਜੀ, ਅੱਜ ਇਹ ਸਿਰਫ ਇੱਕ ਦਿਨ ਦਾ ਧਰਨਾ ਜੀ। ਅਸੀਂ ਸਵੇਰ ਮਤਲਬ 11 ਕੁ ਵਜੇ ਲਾਇਆ ਤੇ 3 ਕੁ ਵਜੇ ਤੱਕ ਧਰਨਾ ਚੱਲਣਾ ਹੈ। ਇੱਕ ਦਿਨ ਦਾ ਹੀ ਧਰਨਾ ਹੈ ਇਹ। ਆਉਣ ਵਾਲੇ ਦਿਨਾਂ 'ਚ ਅਸੀਂ ਸੂਬਾ ਕਮੇਟੀ 'ਚ ਵਿਚਾਰ ਕੇ ਦੇਖਾਂਗੇ, ਇਹ ਚੂੜੀ ਹੋਰ ਟਾਈਟ ਕਰਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।